ਬਟਿੰਡਾ ਪੁਲਿਸ ਨੇ ਬੀਤੇ ਦਿਨ ਇੱਕ ਫਿਰੋਤੀ ਦੀ ਕਾਲ ਆਈ ਸੀਗੀ ਇੱਕ ਬਿਜ਼ਨਸਮੈਨ ਨੂੰ ਉਹਦੇ ਤਹਿਤ ਅਸੀਂ ਇੱਕ ਐਕਸਟਰੈਸ਼ਨ ਦਾ ਪਰਚਾ ਅੰਡਰ ਸੈਕਸ਼ਨ 308 2 ਔਰ 351 3 ਬੀ ਐਨ ਐਸ ਜਿਹੜਾ ਇਕੁਇਵਲੈਂਟ 384 506 ਆਈ ਪੀ ਸੀ ਦਾ ਹੁੰਦਾ ਐਫ ਆਈ ਆਰ ਨੰਬਰ 138 ਦਰਜ ਕੀਤਾ ਸੀਗਾ ਸਿਵਲ ਲਾਈਨਸ ਬਟਿੰਡੇ ਥਾਣੇ 'ਚ ਇਸ 16 ਤਰੀਕ ਨੂੰ ਜੀ ਜਿਹੜਾ ਮਦਈਆ ਨੂੰ ਅਰਾਊਂਡ ਦੁਪਹਿਰੇ 3:00 ਵਜੇ ਇੱਕ WhatsApp ਕਾਲ ਆਈ ਸੀਗੀ ਜ ਜਿਹਦੇ ਚ ਕਾਲਰ ਕਹਿ ਰਿਹਾ ਸੀ ਕਿ ਮੈਂ ਦਵਿੰਦਰ ਬੰਬੀਹਾ ਗਰੁੱਪ ਨੂੰ ਬਿਲੋਂਗ ਕਰਦਾ ਔਰ ਜਿਵੇਂ ਪਿੱਛੇ ਹਰਮਨ ਕੁਲਚੇ ਵਾਲੇ ਦਾ ਕਤਲ ਹੋਇਆ ਸੀ ਜੇ ਤੂੰ ਮੈਨੂੰ ਪੈਸੇ ਨਾ ਦਿੱਤੇ ਤੇਰਾ ਵੀ ਉਹੀ ਹਾਲ ਹੋਏਗਾ। ਤੋ ਬਿੱਗਦੇ ਨੇ ਜਦੋਂ ਸਾਨੂੰ ਰਿਪੋਰਟ ਕੀਤਾ ਤੇ ਅਸੀਂ ਜਿਹੜਾ ਮੈਂ ਤੁਹਾਨੂੰ FIR ਨੰਬਰ ਦੱਸਿਆ ਉਹ ਅਸੀਂ ਪਰਚਾ ਦਰਜ ਕੀਤਾ। ਤੇ ਅ ਦ ਹੋਲ ਕੇਸ ਸਿੰਸ ਇਟਸ ਅ ਵੈਰੀ ਸੀਰੀਅਸ ਕੇਸ ਤੇ ਐਸਪੀਡੀ ਇਹਨੂੰ ਲੀਡ ਕਰ ਰਹੀ ਸੀ ਸਾਰੀ ਤਫਤੀਸ਼ ਤੋਂ ਇਹਨਾਂ ਨੇ ਡੀਐਸਪੀ ਸਿਟੀ ਟੂ ਸਰਬਜੀਤ ਰਾਟ ਡੀਐਸਪੀਡੀ ਰਾਜੇਸ਼ ਐਸਐਚਓ ਸਿਵਲ ਲਾਈਨਸ অর ਸੀਆਈਏ 1 ਦੀ ਟੀਮ ਨੂੰ ਇਸ ਕੇਸ ਤੇ ਲਾਇਆ ਸੀ ਤੇ ਸਾਡੀ ਟੀਮ ਨੇ ਟੈਕਨੀਕਲੀ ਔਰ ਹਿਊਮਨ ਇੰਟੈਲ ਤੇ ਕੰਮ ਕਰਦੇ ਹੋਏ ਇਹਦੇ ਚ ਦੋ ਜਿਹੜੇ ਦੋਸ਼ੀ ਐ ਇਹਨਾਂ ਨੂੰ ਨਾਮਜ਼ਦ ਕੀਤਾ ਇੱਕ ਦਾ ਨਾਮ ਹੈ ਜੀ ਪਰਮਿੰਦਰ ਸਿੰਘ ਉਤਸ ਗੋਲੂ ਇਹ ਗਿੱਦੜ ਬਹਾਸ ਮੁਖਸਰ ਸਾਹ ਦਾ ਰੈਂਡ ਵਾਲਾ ਹੈ ਔਰ ਜਿਹੜਾ ਦੂਜਾ ਦੋਸ਼ੀ ਹੈ ਉਹਦਾ ਨਾਂ ਹੈ ਸੁਸ਼ੀਲ ਕੁਮਾਰ ਉਸ ਟਿਕੋਲ ਇਹ ਰੈਂਡ ਵਾਲਾ ਹੈਗਾ ਜੀ ਚੋਟਾਲਾ ਜ਼ਿਲ੍ਹਾ सिरसा ਹਰਿਆਣੇ ਦਾ ਸੋ ਇਹਨਾਂ ਨੂੰ CIA 1 ਦੀ ਟੀਮ ਨੇ 18 ਤਰੀਕ ਨੂੰ ਨਹਿਰ ਪਟੜੀ ਫਿੰਡ ਗੋਬਿੰਦਪੁਰਾ ਨੂੰ ਜਾਂਦੇ ਰਸਤੇ ਤੋਂ ਗ੍ਰਿਫਤਾਰ ਕੀਤਾ ਤੇ ਇਹਨਾਂ ਪਾਸੋਂ ਇੱਕ ਪਿਸਟਲ 32 ਬੋਹ ਦੇਸੀ ਅਲੋਂਗ ਵਿਦ ਦ 4 ਲਾਈਵ ਰਾਉਂਡਸ ਬਰਾਮਦ ਹੋਏ ਔਰ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲੱਗਿਆ ਕਿ ਅੱਜ ਇਹ ਜਿਹੜੇ ਦੋਨੋਂ ਅਕਿਊਜ਼ਡ ਹੈ ਇਹਨਾਂ ਨੇ ਮੁਦਈ ਦੇ ਘਰ ਦੇ ਗੇਟ ਤੇ ਫਾਇਰਿੰਗ ਕਰਨੀ ਸੀ ਯੂ نو ਇੰਟੀਮੀਡੇਟ ਕਰਨ ਲਈ ਔਰ ਇਹਨਾਂ ਦੇ ਇੱਕ ਤੋਂ ਜਿਹੜੀ ਮੋਬਾਈਲ ਜਿਸ ਤੋਂ ਇਹਨਾਂ ਨੇ ਵਟਸਐਪ ਕਾਲ ਕੀਤੀ ਸੀ ਮੁਦਈ ਨੂੰ ਉਹ ਵੀ ਰਿਕਵਰ ਹੋ ਗਿਆ ਔਰ ਜਿਹੜਾ ਇਹਨਾਂ ਚੋਂ ਇੱਕ ਦੋਸ਼ੀ ਹੈ ਜੀ ਪਰਮਿੰਦਰ ਸਿੰਘ ਇਹ ਜਿਹੜਾ ਵਿਕਟਮ ਹੈ ਉਹਦੇ ਨਾਲ ਦੋ ਤਿੰਨ ਸਾਲ ਪਹਿਲਾਂ ਦੋ ਸਾਰੀ ਦੋ ਤਿੰਨ ਮਹੀਨੇ ਪਹਿਲਾਂ ਉਹਦੇ ਨਾਲ ਕੰਮ ਕਰਦਾ ਸੀਗਾ ਉਹ ਇਹਨੂੰ ਪਤਾ ਸੀ ਵੀ ਇਹਨੇ ਕੋਈ ਪ੍ਰਾਪਰਟੀ ਜੋ ਇਹਦੇ ਕੋਲ ਕੈਸ਼ ਹੈ ਜਾਂ ਇਨਕਮ ਕਿੰਨੀ ਹੈ ਇਸ ਕਰਕੇ ਨੇ ਪਲਾਨ ਕਰਕੇ ਸੁਸ਼ੀਲ ਕੁਮਾਰ ਉਫ ਟਖੋਲ ਦੇ ਨਾਲ ਇਹ ਸਾਰੀ ਸਾਜਿਸ਼ ਰਚੀ ਔਰ ਇਸ ਤਰ੍ਹਾਂ ਇਹਨੂੰ ਐਕਸਟਰਸ਼ਨ ਕਾਲ ਕਰਕੇ ਡਰਾਇਆ ਔਰ ਇਹਨਾਂ ਦੋਨਾਂ ਹੀ ਅਕਿਊਜ਼ ਤੇ ਜੀ ਕ੍ਰਿਮੀਨਲ ਹਿਸਟਰੀ ਹੈ ਜਿਹੜਾ ਪਰਵਿੰਦਰ ਸਿੰਘ ਉਸ ਗੋਲੂ ਹੈ ਇਹਦੇ ਤੇ ਪੁਰਾਣੇ ਦੋ ਪਰਚੇ ਹੈ ਇੱਕ 307 ਦਾ ਪਰਚਾ ਹੈ ਤੇ ਉੱਤੇ ਸਿਰਸਾ ਚ ਹੈਗਾ ਔਰ ਇੱਕ 336 506 148 149 ਦਾ ਗਿੱਦੜ ਬਾਹੀ ਦਾ ਹੈਗਾ 2016 ਦਾ ਜਿਸ ਕੇਸ ਚ ਇਹ ਪ੍ਰੋਕਲੇਮਡ ਆਫੈਂਡਰ ਹੈ ਪੋਏ ਔਰ ਜਿਹੜਾ ਸੁਸ਼ੀਲ ਕੁਮਾਰ ਉਰਫ ਟਿਕੋਲੇ ਇਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਹੈ ਵਿਚ ਇਨਕਲੂਡਸ ਟੂ ਆਰਮਜ਼ੈਕ ਕੇਸਸ ਦੋ सदर ਡੱਬ ਵਾਲੀ ਦੇ ਤੇ ਇੱਕ ਥਾਣਾ ਸੰਗਰੀਆ ਤਿੰਨੋਂ ਹਰਿਆਣੇ ਦੇ ਪਰਚੇ ਇੱਕ ਲੜਾਈ ਝਗੜੇ ਦਾ ਦੋ ਆਰਮਜ਼ੈਕ ਦੇ ਸੋ ਇਸ ਤਰ੍ਹਾਂ ਸਾਡੀ ਟੀਮ ਨੇ ਬਹੁਤ ਹੀ ਮਸਤੀ ਨਾਲ ਕੰਮ ਕਰਦੇ ਹੋਏ ਇੱਕ ਐਕਸਟਰੈਸ਼ਨ ਕੇਸ ਰេស ਕੀਤਾ ਜਿਨ੍ਹਾਂ ਨੇ ਕੋਈ ਵੀ ਸੈਂਸੇਸ਼ਨਲ ਕ੍ਰਾਈਮ ਕਰ ਸਕਦੇ ਸੀ ਫੈਸਨੈਂਟ ਦੀ ਅਰਚ ਇੱਕ ਦੋਸ਼ੀ ਹੈ ਹੀ ਹਰਿਆਣੇ ਨੂੰ ਬਿਲੋਂਗ ਕਰਦਾ ਹੈ ਔਰ ਯੈਸ ਜਿਹੜਾ ਪਰਮਿੰਦਰ ਉਹਦੇ ਤੇ ਵੀ ਇੱਕ ਪਰਚਾ ਸਿਰਸੇ ਹੈਗਾ ਬਟ ਇਹ ਤਫਸੀਲ ਸ਼ਬਦਾਂ ਰਮਾਣ ਲਿਆ ਕੇ ਪਤਾ ਲੱਗੇਗਾ ਕਿੰਨੇ ਅੱਡੇ ਵਿਸਾਈਟ ਸੀ ਕਿਉਂਕਿ ਅਜੋਇਨਿੰਗ ਹੈ ਏਰੀਆ ਇਹ ਦਵਿੰਦਰ ਗਰੁਪਰ ਨਾਲ ਹੈ ਜਾਂ ਉਹਨਾਂ ਦਾ ਨਾਈ ਬਰਥਡੇ ਹੈ ਜਿਹੜਾ ਜੀ ਸੁਸ਼ੀਲ ਕੁਮਾਰ ਹੈ ਇਹਦਾ ਸੀ ਦੇਖਾਂਗੇ ਜਿਹੜਾ ਪਰਮਿੰਦਰ ਹੈ ਉਹ ਤਾਂ ਪ੍ਰੀਲੀਮినਰੀ ਇਨਵੈਸਟੀਗੇਸ਼ਨ ਚ ਤਾਂ ਨਹੀਂ ਪਤਾ ਲੱਗਿਆ ਬਟ ਇਹ ਦੂਜੇ ਦੀ ਕ੍ਰਿਮੀਨਲ ਹਿਸਟਰੀ ਜ਼ਿਆਦਾ ਹੈ ਸੋ ਇਹ ਅਸੀਂ ਵੈਰੀਫਾਈ ਕਰਾਂਗੇ ਕਿੰਨਾ ਕਿਦਾ ਉਸ ਗਰੁੱਪ ਦੇ ਨਾਲ ਰੋਲ ਹੈ ਮੈਡਮ ਪਰਮਿੰਦਰ ਹੈ ਜਿਹੜਾ ਪਹਿਲਾ આરોપી ਸੀਗਾ ਪਹਿਲਾਂ ਕੋ ਪर्चे ਸੀ ਪੀਓ ਸੀਗਾ ਜਦੋਂ ਇਸ ਵਿਅਕਤੀ ਨੇ ਉਹਨੂੰ ਕੰਮ ਤੇ ਰੱਖਿਆ ਉਹਦੀ ਵੀ ਵੈਰੀਫਿਕੇਸ਼ਨ ਨਹੀਂ ਕੀਤੀ ਵੀ ਇਹ ਬੰਦਾ ਮੈਂ ਰੱਖ ਰਿਆ ਸੁਪਰਵਾਈਜ਼ਰ ਰੱਖਿਆ ਤੁਸੀਂ ਦੱਸ ਲਓ ਕਿ ਰਿਚਮ ਮੈਂ ਨਾਲ ਜਿਹਨੇ ਰੱਖਿਆ ਹੋਇਆ ਸੀ ਇਹਨੂੰ ਇਹ ਲੱਗਦਾ ਨਹੀਂ ਪਹਿਲੇ ਉਹ ਇਹਨਾਂ ਨੂੰ ਥੋੜੇ ਵੈਰੀਫਿਕੇਸ਼ਨ ਕਰਨੀ ਚਾਹੀਦੇ ਮੁਲਾਜ਼ਮ ਰੱਖਿਆ ਸੀਗਾ ਪਰ ਉਹਦੇ ਪੀਓ ਵੀ ਹੈਗਾ ਉਹ ਇਹ ਤਾਂ ਜੀ ਹੁਣ ਸਾਨੂੰ ਜਦੋਂ ਇਹਨੂੰ ਪੜਿਆ ਇਹਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਚੈੱਕ ਕੀਤੀ ਉਦੋਂ ਪਤਾ ਲੱਗਿਆ ਬਟ ਐਸੇ ਸਾਰਿਆਂ ਲਈ ਇੱਕ ਲਰਨਿੰਗ ਹੈ ਕਿ ਕਈ ਵਾਰੀ ਅਸੀਂ ਕਿਸੇ ਨੂੰ ਰੱਖਦੇ ਹਾਂ ਤਾਂ ਉਹਦੀ ਕੀ ਕ੍ਰਿਮੀਨਲ ਹਿਸਟਰੀ ਹੈ ਨਹੀਂ ਪਤਾ ਹੁੰਦੀ ਬਿਜ਼ਨਸ ਕਮਿਊਨਿਟੀ ਆ ਪ੍ਰਾਈਵੇਟ ਸਿਟੀਜ਼ਨਸ ਦਾ ਮੈਂ ਦੋਨੋਂ ਬਤਨ ਵੀ ਜੋ ਹੈਗੇ ਹੈ ਜੀ ਐਲਸੀ ਵੀ ਰੱਖਿਆ ਹੋਇਆ ਹੈ ਦੋਨੋਂ ਬਤਨ ਜੀਐਲਸੀ ਵੀ ਰੱਖਿਆ ਕਿਉਂਕਿ ਲਾਸਟ 2011 ਤੋਂ 2014 16 17 ਵਿੱਚ ਐਕਟਿਵ ਸੀਗੇ ਉਸ ਤੋਂ ਅਚ ਤਾਂ ਉਸ ਤੋਂ ਕੋਈ ਗਰੁਪਰਾ ਮਿਲੇ ਆ ਜਿਸ ਨੂੰ ਇਹ ਕਰ ਇਹ ਸਾਰੀ ਚੀਜ਼ਾਂ ਜੀ ਹਰੇਕ ਬੋਤੇ ਪ੍ਰੀਲੀਮਨਰੀ ਐਂਡ ਮੈਰੀ ਲਈ ਕਮੈਂਡ ਕਰੰਟਲੀ ਅਸੀਂ ਇੱਕ ਵਾਰੀ ਰਿਮਾਂਡ ਲੈ ਲਈਏ ਫੇਰ ਇਹ ਕਲੀਅਰ ਕਰਾਂਗੇ ਜਸੂ ਜੰਮਰੇ ਹਰਵਨ ਕੁਰਸੀਆਂ ਨਾ ਮਾਰਿਆ ਸੀ ਹੋਰ ਦੋ ਬੰਦੇ ਹੋਰ ਵੀ ਨਵਾਲੇ ਸੀ ਜਿਹਨੇ ਪਹਿਲਾਂ ਆਪਣੇ ਕੋਈ ਇਹ ਤਾਂ ਜੀ ਮੈਂ ਹਲੇ ਨਹੀਂ ਦੱਸ ਸਕਦੀ ਬਿਕੋਜ਼ ਇਟ ਇਜ਼ ਅ ਨਿਊ ਨਿਊ ਕੇਸ ਬਟ ਜਿਹੜਾ ਮੁੰਦਈ ਨੂੰ ਉਹਨਾਂ ਨੇ ਫੋਨ ਤੇ ਦੱਸਿਆ ਮੈਂ ਤਾਂ ਤੁਹਾਨੂੰ ਉਹੀ ਦੱਸ ਰਹੀ ਹਾਂ ਵੀ ਹੀ ਗੇਮ ਰੈਫਰੈਂਸ ਟੂ that case ਵੀ ਜੇ ਤੂੰ ਸਾਨੂੰ ਨਹੀਂ ਪੈਸੇ ਦਿੰਦਾ ਤੇ ਤੇਰਾ ਉਹੀ ਹਾਲ ਕਰਾਂਗੇ ਮੈਮ ਫਰੌਕੀ ਕਿੰਨੇ ਦੀ ਮੰਗੀ ਗਈ ਸੀ ਸਰੋਤੀ ਜੀ ਆਈ ਡੋਨਟ ਵਾਂਟ ਟੂ ਰੀਵੀਲ ਬਟ ਕਿਉਂਕਿ ਔਨ ਦਾ ਰਿਕਵੈਸਟ ਆਫ ਦ ਰਿਕਟ ਕਿੰਨੇ ਕੁ ਬਲੀ ਕੌਤੂ ਹਟਾਇਆ ਕਿ ਅਸੀਂ ਸੁਪਰਵੀਜ਼ਨ ਹੋ ਸਕਦਾ ਉਸ ਦਾ ਬਦਲਾ ਲੈਣੇ ਇਸ ਦਾ ਕਰੇ ਜਾਂ ਇਹ ਹਲੇ ਕੰਮ ਕਰਦੇ ਅਸੀਂ ਅ ਦੇਖੋ ਜੀ ਜੋ ਸਾਨੂੰ ਮੁਦਈ ਨੇ ਦੱਸਿਆ ਹੈ ਕੋਈ ਲੜਾਈ ਝਗੜੇ ਦੇ ਨੋਟ ਤੇ ਨਹੀਂ ਹਟਾਇਆ ਗਿਆ ਸੀ ਬਟ ਲੋਕੀ ਰੰਜਿਸ਼ ਰੱਖਦੇ ਉਹਨੂੰ ਪਤਾ ਸੀ ਵੀ ਉਹ ਕਿੰਨਾ ਕਿੰਨਾ ਉਹਦੇ ਕੋਲ ਪੈਸਾ ਹੈ ਐਸੈਟ ਹੈ ਸੋ ਇਹ ਸਾਨੂੰ ਹੁਣ ਤੱਕ ਪਤਾ ਲੱਗਾ ਤੁਸੀਂ ਆਪਣੀਆਂ ਜ਼ਿਕਰ ਕਰ ਰਹੇ ਹੋ ਜੀ ਕੀ ਜਿਹੜਾ ਹੈਗਾ ਕਿਉਂਕਿ ਜਿਸ ਤਰ੍ਹਾਂ ਦਾ ਕ੍ਰਿਮੀਨਲ ਰਿਕਾਰਡ ਹੈ ਇਹ ਜਿਹੇ ਬੰਦੇ ਨੂੰ ਰਿਕਵਰੀ ਵਾਸਤੇ ਰੱਖਿਆ ਕਿ ਫਾਈਨਾਂਸ ਦਾ ਕੰਮ ਸੀ ਇਹਦਾ ਇਹ ਮੈ ਰਿਵਿਊ ਨਹੀਂ ਕਰ ਸਕਦੇ ਜੀ ਡੈਫੀਨਿਟਲੀ ਇਜ਼ ਅ ਬਿਜ਼ਨਸਮੈਨ ਬਟ ਪਾਰਟਿਕੁਲਰਲੀ ਅਸੀਂ ਸਿਕਿਉਰਿਟੀ ਰੀਜ਼ਨਸ ਕਰਕੇ ਮੈ ਰਿਵਿਊ ਕਰਨੇ ਜਾ ਰਹੇ ਸੀ ਕਿ డీలింగ్ ਨੇ కాల్ ਕੀਤੀ ਉਦੋਂ ਤੇ ਕਿੰਨਾ ਕੁ ਟਾਈਮ ਦਾ ਫਰਕ ਆ ਗਿਆ కాల్ ਇਹਨਾਂ ਨੇ ਕੀਤੀ ਸੀ 16 ਤਰੀਕ ਨੂੰ ਔਰ ਅੱਜ 19 ਹੋ ਗਈ ਤੇ ਅੱਜ ਦੋ ਦਿਨਾਂ ਦਾ ਫਰਕ ਹੈ ਮੈਮ ਜਿਹੜੇ ਮੌਕੇ ਪੜਿਆ ਦਵਿੰਦਰ ਗੁਸਲਾ ਕੈਂਸਲ ਹੋ ਗਿਆ ਉਹਨਾਂ ਨਾਲ ਇਹਨਾਂ ਦਾ ਬੰਧਨਦਾ ਹੈ ਸਭ ਕਿਉਂਕਿ ਉਹ ਵੀ ਕੰਡੀ ਰਹਿ ਰਹੀ ਸੀ ਉਹਨਾਂ ਦਾ ਇੱਕ ਜੋ ਮੈਨੂੰ ਪਤਾ ਲੱਗਿਆ ਬਠਿੰਡਾ ਨੂੰ ਬਿਲੋਂਗ ਕਰਦਾ ਸੀ ਜਿਹੜਾ ਫਰੀਦਕੋਟ ਜੇਲ੍ਹ ਦਾ ਹੈਗਾ ਬਟ ਹਲੇ ਮੈਂ ਇਹ ਤੋਂ ਲਿੰਕ ਕਰਨ ਲਈ ਮੇਰੇ ਕੋਲ ਕੋਈ ਪੱਕਾ ਸਬੂਤ ਨਹੀਂ